ਯਾਰ ਜੇ ਤੁਹਾਨੂੰ ਪੰਦਰਾਂ ਹਜ਼ਾਰ ਰੁਪਈਏ ਦੇ ਵਿੱਚ ਕੋਈ ਵੀ ਬੰਦਾ ਇੱਕ ਸਾਲ ਦੇ ਵਿੱਚ ਤੁਹਾਨੂੰ ਹੁਨਰ ਦੇ ਰਿਹਾ, ਜਿਹਦੇ ਨਾਲ ਤੁਸੀਂ ਮਾਣ ਨਾਲ ਕਿਸੇ ਥਾਂ ਜੋਬ ਲੈਣ ਜਾਂ ਗਏ ਕਹਿ ਸਕੋ ਕਿ ਮੈਨੂੰ ਆਹ ਆਉਂਦਾ, ਮੇਰੇ ਕੋਲੇ ਆਹ, ਤੇ ਯਾਰ ਕਿੱਡੀ ਮਾੜੀ ਗੱਲ ਆ ਯਾਰ, ਆਪਾਂ ਫੇਰ ਵੀ ਨਾ ਕਰੀਏ। Y S Y R S ਵਾਲੇ ਨਾ ਤੁਹਾਨੂੰ ਪੰਦਰਾਂ ਹਜ਼ਾਰ 'ਚ ਜਨਰਲ ਕੈਟਾਗਰੀ ਵਾਲਿਆਂ ਨੂੰ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਹੁਨਰ ਦੇ ਰਹੇ ਸੱਜਣੋ। ਮੈਨੂੰ ਤਾਂ ਇੰਨਾ ਵੀ ਪਤਾ ਵੀ ਪੰਜਾਬ ਦੇ ਵਿੱਚ ਐਡੀ ਵੱਡੀ I T I ਜਿਹੜੀ ਪੱਚੀ ਕਿੱਲਿਆਂ 'ਚ ਹੋਵੇ, ਹੋ ਸਕਦਾ ਕੋਈ ਹੋਰ ਨਾ ਹੀ ਹੋਵੇ। ਹੁਣ ਇਹ ਨਾ ਹੋਵੇ ਵੀ ਇੰਨਾ ਸਸਤਾ ਪੈਕੇਜ ਤੁਹਾਨੂੰ ਮਿਲ ਰਿਹਾ, ਤੁਸੀਂ ਵੀਡੀਓ ਸ਼ੇਅਰ ਨਾ ਕਰੋ, ਤੁਸੀਂ ਆਪਣੇ ਸੱਜਣਾ ਮਿੱਤਰਾਂ ਤੱਕ ਨਾ ਸੁਜੈਸਟ ਕਰੋ ਵੀਡੀਓ ਨੂੰ, ਇਹਨੂੰ ਸ਼ੇਅਰ ਕਰ ਦਿਓ ਭਾਈ ਬਣ ਕੇ, ਪਹੁੰਚਦੀ ਕਰ ਦਿਓ। ਅਤੇ ਦੂਜੀ ਗੱਲ ਸੱਜਣੋ, ਤੁਹਾਨੂੰ ਮੈਂ ਇਹ ਗੱਲ ਦੱਸਦਾ ਵੀ ਇਹ ਤਾਂ ਜਿਹੜਾ why R S ਮਤਲਬ ਕਾਲਜ ਆ, ਇਹ ਤਾਂ ਹੈਗਾ ਆਪਾਂ ਕਹਿ ਲਈਏ ਮੋਗੇ ਤੋਂ ਫਿਰੋਜ਼ਪੁਰ ਵਾਲੇ ਰੋਡ 'ਤੇ, ਪਰ ਤੁਹਾਡੇ ਲਈ ਸੌਖੀ ਗੱਲ ਇਹ ਆ ਕਿ ਕੋਟਕਪੂਰਾ ਮੋਗਾ ਕੋਟਕਪੂਰਾ ਬਾਈਪਾਸ ਆ ਜਿਹੜਾ ਮੋਗੇ ਤੋਂ ਕੋਟਕਪੂਰੇ ਵਾਲਾ ਬਾਈਪਾਸ ਆ, ਉਸ ਬਾਈਪਾਸ ਦੇ ਉੱਪਰ ਹੀ ਬਿਲਕੁਲ ਵੱਡੇ ਰੋਡ ਦੇ ਉੱਪਰ ਬੰਬੇ ਕਾਰ ਬਾਜ਼ਾਰ ਵਾਲਿਆਂ ਦੇ ਤਾਹਾਂ ਉੱਪਰ ਇਹਨਾਂ ਦਾ why R S ਵਾਲਿਆਂ ਦਾ ਇੱਕ ਦਫ਼ਤਰ ਆ ਦਾਖਲਾ ਲੈਣ ਵਾਲਾ, ਉੱਥੇ ਹੀ ਹੈ। ਮਤਲਬ ਜੇ ਤੁਸੀਂ ਉਨੀ ਦੂਰ ਨਹੀਂ ਜਾਣਾ ਨਾ, ਤੇ ਫਿਰ ਤੁਸੀਂ ਇੱਥੇ ਇਸ ਦਫ਼ਤਰ 'ਚ ਆ ਜਿਓ, ਇੱਥੇ ਵੀ ਪ੍ਰਿੰਸੀਪਲ ਸਾਰਾ ਸਟਾਫ ਬੈਠਦਾ। ਬਾਕੀ ਸਾਰੀਆਂ ਸਕੀਮਾਂ ਸਾਰਾ ਕੁਛ ਆਪਾਂ ਪ੍ਰਿੰਸੀਪਲ ਸਾਹਿਬ ਤੋਂ ਪੁੱਛ ਲੈਂਦੇ ਹਾਂ, ਆ ਜਾਓ। ਪੰਜਾਬ ਵਾਲਿਓ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕੰਮ ਦੀ, ਤੁਹਾਨੂੰ ਪਰਮਾਤਮਾ ਨੇ ਬਹੁਤ ਤੇਜ਼ ਬੁੱਧੀ ਤੇ ਤਕੜਾ ਸਰੀਰ ਦੇ ਕੇ ਪੈਦਾ ਕੀਤਾ, ਪਰ ਤੁਸੀਂ ਇਕੱਲਾ ਸਰੀਰ ਵਰਤ ਰਹੇ ਆ, ਬਾਹਰਲੇ ਮੁਲਕਾਂ 'ਚ ਸਿਰਫ ਲੇਬਰ ਕਰ ਰਹੇ ਆ। ਜੇ ਤੁਸੀਂ ਨਾ, ਮੈਂ ਕਹਿੰਦਾ ਆਈਲੈਟਸ ਕਰੋ, ਨਾਲ I T I continue ਕਰੋਗੇ ਨਾ, ਤੇ ਤੁਹਾਨੂੰ ਉੱਥੇ ਜਾ ਕੇ ਜਿਹੜਾ ਆਟਾ ਗੁੰਨਣਾ ਪੈਂਦਾ ਤੇ ਭਾਂਡੇ ਮਾਂਜਣੇ ਪੈਂਦੇ ਆ, ਇਹ ਨਹੀਂ ਮਾਂਜਣੇ ਪੈਣਗੇ। ਅੱਜ ਮੈਂ Y R S I T I ਦੇ ਵਿੱਚ ਆਇਆ ਮੋਗੇ। ਪਹਿਲਾਂ ਤਾਂ ਉਹ ਸਟੂਡੈਂਟ ਵੀ ਹਾਜ਼ਰੀ ਲਵਾਇਓ ਜਿਹੜੇ ਸਟੂਡੈਂਟ ਇੱਥੇ ਪੜ੍ਹਦੇ ਰਹੇ ਆ। ਤੇ ਬਾਈ ਹੁਣਾਂ ਨੇ ਬਹੁਤ ਕਮਾਲ ਦੀਆਂ ਗੱਲਾਂ ਦੱਸੀਆਂ, ਬੜੇ ਵਜ਼ੀਫੇ ਆ ਯਾਰ, ਬੜੇ ਸੀਮਤ ਜੇ ਪੈਸੇ ਦੇ ਕੇ ਤੁਸੀਂ ਬੜੇ ਤਕੜੇ ਸਕਿੱਲ ਸਿੱਖ ਸਕਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ ਸੁਖਜਿੰਦਰ।
ਜਿਉਂਦੇ ਰਹੋ, ਜਿਉਂਦੇ ਰਹੋ, ਜਿਉਂਦੇ ਰਹੋ। ਬਾਈ ਜੀ, ਜਿਹੜੇ ਸਟੂਡੈਂਟ ਆਪਣੇ ਕੋਲੇ ਮੰਨ ਲਓ ਇੱਥੇ ਆਉਣਗੇ ਇਸ ਆਪਣਾ I T I ਦੇ ਵਿੱਚ, ਤਾਂ ਇੱਥੇ ਆਪਣੇ ਕੋਲ ਕਿਹੜੇ ਕਿਹੜੇ ਹੈਗੇ ਆ ਵੀ ਜਿਹੜੇ ਸਕਿੱਲ ਆਪਾਂ ਸਿਖਾ ਸਕਦੇ ਹਾਂ, ਜਿਹੜੇ ਵਾਕਈ ਆਪਾਂ ਨੂੰ ਲੱਗਦਾ ਵੀ ਹਾਂ ਯਾਰ ਆਹ ਤਾਂ ਵੀ ਇਹਦਾ ਤਾਂ ਪੂਰਾ ਹੀ ਭਵਿੱਖ ਹੈ?
ਹਾਂਜੀ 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 ਭਵਿੱਖ, ਹਾਂਜੀ। ਤਕਰੀਬਨ ਆਪਣੇ ਕੋਲ ਸਾਰੇ ਹੀ ਟ੍ਰੇਡ, ਵੈਲਡਰ ਵੀ ਹੈਗਾ ਜੀ।
ਜੀ।
ਵੈਲਡਰ ਦੀ ਬਹੁਤ ਡਿਮਾਂਡ ਆ, ਬਾਹਰ ਵੀ ਬਹੁਤ ਡਿਮਾਂਡ ਆ, ਆਪਣੇ ਇੱਥੇ ਵੀ ਬਹੁਤ ਡਿਮਾਂਡ ਆ।
ਹਾਂ ਵੀ ਹਾਂ, ਇਮਾਰਤਾਂ ਪੈਣੀਆਂ, ਕੋਈ ਕਿਸੇ ਨੇ ਸਟਰਕਚਰ ਖੜਾ ਕਰਨਾ
ਹਾਂਜੀ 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 ਕਿਉਂਕਿ ਕੰਸਟਰਕਸ਼ਨ ਦਾ ਕੰਮ ਤਾਂ ਚੱਲੀ ਜਾਣਾ, ਨਾਲ ਲੋਹੇ ਦਾ ਹੋਣਾ ਹੀ ਆ।
ਜੀ।
ਇਸੇ ਤਰ੍ਹਾਂ ਹੀ ਪਲੰਬਰ ਆ ਜੀ, ਪਲੰਬਿੰਗ ਦੀ ਬਹੁਤ ਡਿਮਾਂਡ ਆ।
ਜੀ ਹਾਂ, ਵੀ ਸਾਰੀਆਂ ਬਿਲਡਿੰਗਾਂ ਦੇ ਵਿੱਚ ਟੂਟੀਆਂ ਵੀ ਫਿੱਟ ਹੋਣੀਆਂ
ਹਾਂਜੀ, ਟੂਟੀਆਂ ਵੀ ਫਿੱਟ ਹੋਣੀਆਂ, ਫੋਰਨ ਦੇ ਵਿੱਚ ਵੀ ਸਭ ਤੋਂ ਜ਼ਿਆਦਾ ਪਲੰਬਰ ਦੀ ਸੈਲਰੀ ਆ ਡਾਲਰਾਂ 'ਚ।
ਜੀ।
ਇਸੇ ਤਰ੍ਹਾਂ ਹੀ ਇਲੈਕਟ੍ਰੀਸ਼ਨ ਆ ਜੀ, ਆਰ ਏ ਸੀ ਆ।
ਜੀ ਜੀ
ਹੁਣ ਆਰ ਏ ਸੀ ਦਾ ਦੇਖੋ, ਅੱਜ ਗਰਮੀ ਦਾ ਮੌਸਮ ਹੈ, ਏ ਸੀ ਦੀ ਕਿੰਨੀ ਰਿਪੇਅਰਿੰਗ ਦੀ ਲੋੜ ਆ। ਇੱਕ ਏ ਸੀ ਟੈਕਨੀਸ਼ੀਅਨ ਨਹੀਂ ਆਪਾਂ ਨੂੰ ਮਿਲਦਾ ਪਿਆ।
ਹਾਂ, ਮੈਂ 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 ਤਾਂ ਮੈਂ ਤਾਂ ਮੈਨੂੰ ਤਾਂ ਐਂ ਲੱਗਦਾ ਵੀਰੇ ਵੀ ਏਸੀ ਵਾਲਾ ਤਾਂ ਇੱਥੇ ਹੀ ਨਾ ਮਾਰ ਖਾਵੇ, ਉਹਨੂੰ ਬਾਹਰ ਜਾਣ ਦੀ ਲੋੜ ਨਹੀਂ।
ਜੇ ਹੁਣ ਆਪਾਂ, ਹਾਂਜੀ, ਨਹੀਂ ਖਾਂਦਾ ਜੀ। ਪਰ ਆਪਣੇ ਹੁਣ ਬੱਚਿਆਂ ਦਾ ਇੱਕ ਨਾ ਵੇਖੋ ਵੇਖ ਚੱਲੀ ਜਾਂਦੇ ਆ ਜੀ ਬਾਹਰ ਨੂੰ, ਬਸ ਕੈਨੇਡਾ, ਕੋਈ ਅਮਰੀਕਾ, ਕੋਈ ਨਿਊਜ਼ੀਲੈਂਡ, ਇਸ ਤਰ੍ਹਾਂ ਅਦਰ ਕੰਟਰੀਆਂ ਦੇ ਵਿੱਚ ਉੱਥੇ ਹੈ ਲੇਬਰ, ਫਿਰ ਉਹ ਸਕਿੱਲ ਨਹੀਂ ਕਰਦੇ।
ਜੀ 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 ਜੀ
ਪਲੱਸ ਟੂ ਜਿਹੜੇ ਬੱਚੇ ਮੈਂ ਕਹਿੰਦਾ ਆਈ ਪੀ ਐਸ, I S ਅਫਸਰ ਬਣਨੇ ਚਾਹੁੰਦੇ ਆ ਨਾ ਇੱਥੇ, ਉਹ ਬੱਚੇ ਤਾਂ ਫੋਰਨ ਚਲੇ ਗਏ, ਜਿਹੜੇ ਮਲਾਈ ਸੱਤ ਬੈਂਡ ਲੈ ਲਏ, ਅੱਠ ਬੈਂਡ ਲੈ ਲਏ।
ਜੀ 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 ਬਾਈ, ਸਹੀ ਗੱਲ ਆ ਵੀ ਬਾਈ ਜਵਾਕ ਮਤਲਬ ਹੁਣ ਦੋ ਚੀਜ਼ਾਂ ਤੋਂ ਪਾਸੇ ਹੋ ਗਏ, ਇੱਕ ਤਾਂ ਇੱਥੋਂ ਸਕਿੱਲ ਸਿੱਖਣ ਤੋਂ ਤੇ ਦੂਜਾ ਸਾਡੇ ਜਵਾਕ ਪਾਸੇ ਹੋ ਗਏ ਅਫੀਸਰ ਲੱਗਣ ਵਾਲੇ ਪਾਸੇ ਤੋਂ।
ਹਾਂਜੀ, ਪਾਸੇ ਹੋ ਗਏ। ਹਾਂਜੀ, ਆਫੀਸਰ ਲੱਗਣ ਤੋਂ, ਕਿਉਂਕਿ ਉਹ ਬੱਚੇ ਜਿਹੜੇ ਇੱਕ ਕੁਆਲੀਫਾਈਡ ਬੱਚੇ ਸੀ ਨਾ, ਜਿਹੜੇ ਮਲਾਈ ਕਹਿ ਦਈਏ ਆਪਾਂ, ਉਹ ਬੱਚਿਆਂ ਨੇ ਇੱਥੇ ਚੰਗੀਆਂ ਜੋਬਾਂ ਤੇ ਮਾਰ ਮਾਰਨੀ ਸੀ।
ਜੀ ਜੀ ਹੂੰ
ਉਹ ਬੱਚੇ ਆਪਾਂ ਕੁਛ ਕੁ ਪੇਰੈਂਟਸ ਵੀ ਜਾਗਰੂਕ ਨਹੀਂ, ਪੇਰੈਂਟਸ ਵੀ ਜਿਹੜੇ ਬੱਚੇ ਪੜ੍ਹਨ ਵਾਲੇ ਆ ਉਹਨਾਂ ਨੂੰ ਬਾਹਰ ਆਪਾਂ ਪੜ੍ਹੇ ਲਿਖੇ ਲੇਬਰ ਦੇ ਰਹੇ ਹਾਂ ਉੱਥੇ, ਹਾਲੇ ਕਿ ਉਹ ਇੱਥੇ ਗਜ਼ਟਡ ਅਫਸਰ ਬਣਨ ਵਾਲੇ ਸੀ।
ਹੂੰ ਹੂੰ
ਇਸੇ ਤਰ੍ਹਾਂ ਹੁਣ ਸਾਡੇ ਸਕਿੱਲ ਕੋਰਸ ਚੱਲਦੇ ਆ, ਜਿੰਨੇ ਵੀ ਚੱਲਦੇ ਆ, ਬੱਚਾ ਇੱਥੇ ਵੀ ਪੰਜਾਹ ਤੋਂ ਲੱਖ ਹਜ਼ਾਰ ਰੁਪਈਆ ਦੇ ਕਰੀਬ ਬਣਾਉਂਦਾ, ਪੰਜਾਹ ਹਜ਼ਾਰ ਲੱਖ ਤਕਰੀਬਨ।
ਹਾਂ
ਹੁਣ ਆਮ ਕੋਠੀਆਂ ਬਣੀ ਜਾਂਦੀਆਂ, ਆਪਣੇ ਬਿਲਡਿੰਗਾਂ ਬਣੀ ਜਾਂਦੀਆਂ, ਇੱਕ ਪਲੰਬਰ ਪੰਜਾਹ ਹਜ਼ਾਰ ਸੱਠ ਹਜ਼ਾਰ ਇੱਕ ਕੋਠੀ 'ਚ ਕੰਮ ਕਰਦਾ, ਹਾਲੇ ਕਿ ਉਹਦਾ ਦੋ ਤੋਂ ਚਾਰ ਦਿਨਾਂ ਦਾ ਕੰਮ ਆ।
ਹੂੰ ਹੂੰ
ਪਰ ਇੱਥੇ ਆਪਣੇ ਬੱਚਿਆਂ ਦਾ ਕੰਮ ਕਰਕੇ ਨਹੀਂ ਰਾਜੀ। ਇੱਥੇ ਠੀਕ ਆ, ਸਾਡੇ ਕੋਲ ਸਕਿੱਲ ਸਿੱਖਦੇ ਆ, ਕਰਦੇ ਆ, ਸਰਟੀਫਿਕੇਟ ਵੀ ਲੈਂਦੇ ਆ, ਪਰ ਉੱਥੇ ਜਾ ਕੇ ਉਹਨਾਂ ਨੇ ਕਰਨੀ ਉਹੀ ਜੋਬ ਚਲਾਉਣੀ ਹੁੰਦੀ ਹੈ, ਟਰੱਕ ਚਲਾਉਣਾ ਹੁੰਦਾ। ਇਸ ਤਰ੍ਹਾਂ ਦਾ ਬਿਹੇਵ ਚੱਲਦਾ ਇਹਨਾਂ ਦਾ।
ਵੀ ਜੇ ਜੇ ਮੰਨ ਕੇ ਚਲੋ ਮੈਂ ਕਹਿੰਦਾ ਵੀ ਬੰਦਾ ਬਾਹਰ ਜਾਣਾ ਵੀ ਚਾਹੁੰਦਾ, ਉਹ ਫਿਰ ਵੀ ਇੱਥੇ ਦਾਖਲਾ ਲਵੇ ਤਾਂ ਉਹ ਘੱਟੋ ਘੱਟ ਤੇ ਸਰਟੀਫਿਕੇਟ ਦਿਖਾ ਕੇ ਜੌਬ ਤਾਂ ਚੰਗੀ ਲੈ ਲੇ ਨਾ।
ਹਾਂਜੀ ਹਾਂਜੀ। ਫਿਰ ਆਪਦੀ ਫੀਲਡ 'ਚ ਜੋਬ ਕਰੇ ਨਾ ਜੀ, ਉਹਦੇ 'ਚ ਉਹਨੂੰ ਸੈਲਰੀ ਵੱਧ ਮਿਲਣੀ ਆ।
ਹਾਂ
ਉਹੀ ਡਾਲਰ ਜਿਹੜੇ ਉਹਨੂੰ ਵੀਹ ਤੋਂ ਪੱਚੀ ਕਰ ਰਿਹਾ, ਕਿੱਥੇ ਪੈਂਤੀ ਤੋਂ ਚਾਲੀ ਮਿਲਦੇ ਆ।
ਹਾਂ
ਇਸੇ ਤਰ੍ਹਾਂ ਨੈਣੀ ਦਾ ਕੋਰਸ ਆ, ਨੈਣੀ ਦਾ ਕੋਰਸ ਜੇ ਕਰਕੇ ਨੈਣੀ ਦਾ ਉੱਥੇ ਬਣਦਾ, ਜੋਬ ਲੈਟਰ ਹੀ ਨੈਣੀ ਦੀ ਮਿਲਦੀ ਆ ਪੈਂਤੀ ਤੋਂ ਚਾਲੀ ਡਾਲਰ ਘੰਟੇ ਦੀ।
ਹੂੰ
ਪਰ ਆਪਣੇ ਸਿਰਫ ਸਰਟੀਫਿਕੇਟ ਜਾਂ ਪੜ੍ਹਦੇ ਆ ਜਾਂ ਆਈਲੈਟਸ ਹੀ ਜ਼ਿਆਦਾ, ਬਸ ਇਸ ਤਰ੍ਹਾਂ ਰੁਝਾਨ ਹੋਇਆ ਪਿਆ ਵੀ ਟ੍ਰੇਨਿੰਗ ਘੱਟ ਲੈਂਦੇ ਆ।
ਮੈਂ ਮੈਨੂੰ ਇੱਕ ਗੱਲ ਹੋਰ ਦੱਸੋ ਵੀ ਆਪਣੇ ਕੋਲੇ ਇੱਥੇ ਬਿਲਡਰ ਦਾ ਹੋ ਗਿਆ, ਆਪਣੇ ਕੋਲੇ ਏਸੀ ਵਾਲਾ ਹੋ ਗਿਆ, ਆਪਣੇ ਕੋਲੇ ਪਲੰਬਰ ਦਾ ਹੋ ਗਿਆ, ਆਪਣੇ ਕੋਲੇ ਕਾਰਪੈਂਟਰ ਹੋ ਗਿਆ, ਆਪਣੇ ਕੋਲੇ ਕੰਪਿਊਟਰ ਦਾ ਹੋ ਗਿਆ, ਡੀਜ਼ਲ ਮਕੈਨਿਕ ਹੋ ਗਿਆ, ਇਹ ਸਾਰੇ ਹੋ ਗਏ।
ਹਾਂਜੀ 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 ਹਾਂਜੀ। ਏਸੀ ਦਾ ਹੋ ਗਿਆ ਜੀ, ਪਲੰਬਰ ਦਾ ਹੋ ਗਿਆ ਜੀ, ਕਾਰਪੈਂਟਰ ਹੋ ਗਿਆ ਜੀ। ਹਾਂਜੀ ਹਾਂਜੀ। ਮਕੈਨਿਕ ਡੀਜ਼ਲ ਹੋ ਗਿਆ ਜੀ। ਹਾਂਜੀ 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 ਹਾਂਜੀ
ਇਹਦੇ 'ਚ ਸਰਕਾਰ ਵੱਲੋਂ ਵਜ਼ੀਫਾ ਵੀ ਹੈਗਾ?
ਹਾਂਜੀ। ਉਹ ਕੰਡੀਸ਼ਨ ਤੇ ਆ ਜੀ, ਬੱਚੇ ਦੀ ਐਲੀਜੀਬਿਲਟੀ ਪੂਰੀ ਕਰਦਾ ਤਾਂ ਉਹਨੂੰ ਵਜ਼ੀਫਾ ਮਿਲਦਾ ਜੀ।
ਜੀ
ਜੇ ਐਸਸੀ ਕੋਟੇ ਚੋਂ ਆ ਬੱਚਾ, ਉਹਦੀ ਦੋ ਲੱਖ ਤੋਂ ਢਾਈ ਲੱਖ ਤੋਂ ਆਮਦਨ ਘੱਟ ਆ, ਉਹਨੂੰ ਸਾਰਾ ਸਰਕਾਰ ਦਿੰਦੀ ਹੈ ਜੀ।
ਜੀ ਜੀ ਅੱਛਾ, ਉਹ ਤਾਂ ਟੋਟਲੀ ਸਰਕਾਰ ਨੇ ਦੇਣਾ।
ਇਸੇ ਹਾਂਜੀ ਹਾਂਜੀ। ਇਸੇ ਤਰ੍ਹਾਂ ਹੀ ਸਕਾਲਰਸ਼ਿਪ ਆ, ਜੇ ਉਹਦੀ ਪਰਸੈਂਟੇਜ ਅੱਸੀ ਅਬਵ ਆ ਮੈਟ੍ਰਿਕ ਚੋਂ, ਉਹਨੂੰ ਸਕਾਲਰਸ਼ਿਪ ਵੀ ਮਿਲਦੀ ਹੈ, ਸਰਕਾਰ ਵੱਲੋਂ ਹੁੰਦੀ ਹੈ ਜੀ।
ਜੀ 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 ਅੱਛਾ, ਸਰਕਾਰ ਵੱਲੋਂ ਜੀ।
ਵਰਲਡ ਬੈਂਕ ਦੀਆਂ ਸਕੀਮਾਂ ਜੀ। ਹਾਂਜੀ
ਉਹ ਉਹ ਸਰ ਅਸਲ ਦੇ ਵਿੱਚ ਸਰਕਾਰ ਵੱਲੋਂ ਤਾਂ ਸਰਕਾਰ ਵੱਲੋਂ ਤਾਂ ਖੁੱਲ੍ਹਾ ਸੱਦਾ ਵੀ ਸਕਿਲਡ ਬਣੋ।
ਹਾਂਜੀ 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 ਹਾਂਜੀ।
ਹੁਣ ਜੇ ਅਸੀਂ ਧੱਕੇ ਨਾਲ ਲੇਬਰ ਬਣਦੇ ਤਾਂ ਫਿਰ ਸਾਡਾ ਵੀ ਕਸੂਰ ਆ ਕਿਤੇ ਨਾ ਕਿਤੇ, ਹਨਾ ਬਾਈ?
ਵੈਸੇ ਵੀ ਅਸੀਂ ਜਨਰਲ ਸੀਟ ਤੇ ਵੀ ਅਸੀਂ ਤੀਹ ਪਰਸੈਂਟ ਡਿਸਕਾਊਂਟ ਆਪਦੇ ਲੈਵਲ ਤੇ ਕੀਤਾ ਵੀ ਬੱਚਿਆਂ ਦਾ ਰੁਝਾਨ ਵਧੇ।
ਅੱਛਾ ਅੱਛਾ, ਮਤਲਬ ਜਿਹੜਾ ਜਨਰਲ ਕੈਟਾਗਰੀ ਦਾ ਉਹਦਾ ਤੀਹ ਪਰਸੈਂਟ ਡਿਸਕਾਊਂਟ ਕਰਤਾ।
ਹਾਂਜੀ ਹਾਂਜੀ। ਡਿਸਕਾਊਂਟ ਕੀਤਾ, ਹਾਂਜੀ, ਕਿਉਂਕਿ ਆਪਣੀ ਵੀਹ ਹਜ਼ਾਰ ਰੁਪਈਆ ਫੀਸ ਆ, ਅਸੀਂ ਸਾਰੀ ਉਹਨੂੰ ਪੰਦਰਾਂ ਹਜ਼ਾਰ ਰੁਪਈਆ ਲੈ ਰਹੇ ਹਾਂ, ਕਿਉਂਕਿ ਬੱਚੇ ਨੂੰ ਅਸੀਂ ਕਹਿ ਰਹੇ ਹਾਂ ਕਮ ਸੇ ਕਮ ਆਈਲੈਟਸ ਵੀ ਕਰ ਲੇ, ਨਾਲ ਸਾਡੀ ਟ੍ਰੇਨਿੰਗ ਲੈ ਕੇ ਜਾਵੇ, ਬਾਹਰ ਸਕਿੱਲ ਕਰੇ।
ਕਿ ਕਿੰਨੇ ਚਿਰ ਦੀ ਹੈ ਪੰਦਰਾਂ ਹਜ਼ਾਰ ਰੁਪਏ ਫੀਸ?
ਤਕਰੀਬਨ ਆਹ ਸੈਸ਼ਨ ਅਸੀਂ ਇਹੀ ਕਰੀ ਹੈ ਜੀ, ਵੱਧ ਤੋਂ ਵੱਧ ਡਿਸਕਾਊਂਟ ਕੀਤਾ ਜੀ, ਬੱਚਿਆਂ ਨੂੰ ਅਵੇਅਰਨੈਸ ਕੀਤੀ।
ਨਹੀਂ, ਪੰਦਰਾਂ ਹਜ਼ਾਰ ਫੀਸ ਕਿੰਨੇ
ਇੱਕ ਸਾਲ ਦੀ ਜੀ ਸਾਰੀ ਟੋਟਲੀ ਫੀਸ।
ਨਹੀਂ, ਮਹੀਨੇ ਦੀ ਮਹੀਨੇ ਪੰਦਰਾਂ ਕਿ ਸਾਲ ਦੀ ਪੰਦਰਾਂ?
ਨਹੀਂ, ਟੋਟਲੀ ਸਾਲ ਦੀ ਜੀ। ਇਹ ਤਾਂ ਹੁਣ ਬਾਹਰ ਦੇਖੋ ਵੀਹ ਲੱਖ ਪੱਚੀ ਲੱਖ ਇਹੀ ਟ੍ਰੇਡ ਦਾ ਫੀਸ ਆ, ਤੇ ਅਸੀਂ ਸਾਰੇ ਪੰਦਰਾਂ ਹਜ਼ਾਰ ਰੁਪਏ ਸਾਲ ਦਾ ਬੱਚੇ ਤੋਂ।
ਹਾਂ, ਹੱਦ ਹੋ ਗਈ ਯਾਰ, ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਇੱਕ ਸਾਲ 'ਚ, ਇੱਕ ਸਾਲ 'ਚ ਆਈਲੈਟਸ ਵੀ ਕੰਟੀਨਿਊ ਕਰ ਲਏ, ਇੱਧਰਲਾ ਵੀ ਕੰਟੀਨਿਊ ਕਰ ਲਏ।
ਹਾਂਜੀ, ਉਹਦੇ ਹਾਂਜੀ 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 ਆਈਲੈਟਸ ਦਾ ਦੇਖੋ ਜੀ, ਉਹ ਪਾਰਟ ਟਾਈਮ ਕਰ ਸਕਦਾ।
ਹਾਂ
ਜਿਵੇਂ ਆਪਣੀ ਰੈਗੂਲਰ ਕੋਰਸ ਆ, ਸਵੇਰ ਨੌ ਤੋਂ ਤਿੰਨ ਵਜੇ ਤੱਕ ਆਪਣੀਆਂ ਤਕਰੀਬਨ ਕਲਾਸਾਂ ਰੈਗੂਲਰ ਹੋ ਜਾਂਦੀਆਂ।
ਜੀ।
ਉਹ ਸ਼ਾਮ ਨੂੰ ਵੀ ਆਈਲੈਟਸ ਕਰ ਸਕਦਾ, ਸਵੇਰ ਵੀ ਲਾ ਸਕਦਾ।
ਯਾਰ ਸਿੱਧੀ ਗੱਲ ਆ ਯਾਰ, ਮੋਗੇ ਤੁਸੀਂ ਆਈਲੈਟਸ ਵੀ ਕਰਨ ਆਉਂਦੇ ਆ, ਨਾਲ ਇਹਨੂੰ ਕੰਟੀਨਿਊ ਕਰੋ ਯਾਰ, ਪੰਦਰਾਂ ਹਜ਼ਾਰ ਰੁਪਏ 'ਚ ਸਾਲ ਹੀ ਤੁਹਾਨੂੰ ਆਈਲੈਟਸ ਨੂੰ ਲੱਗਣਾ ਤੇ ਸਾਲ 'ਚ ਤੁਹਾਨੂੰ ਆਹ ਸਿਰੇ ਲਾ ਦੇਣਗੇ।
ਬਾਕੀ ਉਹ ਐਡਜਸਟਮੈਂਟ ਹੋ ਜਾਂਦੀ ਆ, ਕਰ ਲਈਦੀ ਆ। ਹਾਂਜੀ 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 ਕਿਉਂਕਿ ਹਾਂਜੀ, ਜ਼ਿਆਦਾ ਇਹ ਸਾਡੇ ਇੰਸਟੀਚਿਊਟ ਦੇ ਵਿੱਚ ਪ੍ਰੈਕਟੀਕਲ ਵਰਕ ਜ਼ਿਆਦਾ ਹੁੰਦੇ ਆ ਜੀ, ਅੱਸੀ ਪਰਸੈਂਟ ਪ੍ਰੈਕਟੀਕਲ ਹੀ ਆ, ਥਿਊਰੀ ਤਾਂ ਸਾਰੀ ਓਨਲੀ ਵੀਹ ਪਰਸੈਂਟ ਆ।
ਜੀ ਜੀ ਜੀ
ਜ਼ਿਆਦਾਤਰ ਪ੍ਰੈਕਟੀਕਲ ਜਿਹੜਾ ਬੱਚਾ ਹੁਣ ਕੰਮ ਸਿੱਖੂਗਾ, ਉਹ ਆਟੋਮੈਟਿਕਲੀ ਉਹਦੇ ਮਨ 'ਚ ਇਹ ਆਪਦਾ ਮਕਸਦ ਹੋ ਜਾਊਗਾ ਵੀ ਮੈਂ ਯਾਰ ਇਹ ਆਪਦੀ ਫੀਲਡ ਛੱਡ ਕੇ ਕਿਉਂ ਲੇਬਰ ਕਰਾਂ।
ਜੀ ਹੂੰ ਨਹੀਂ, ਬਹੁਤ ਵਧੀਆ ਗੱਲ ਕੀਤੀ।
ਕਿੱਥੇ ਹੁਣ ਪਲੰਬਰ ਦਾ ਦੇਖੋ, ਹੁਣ ਆਹ ਪਹਿਲਾਂ ਸੀਗੇ ਜੀ ਆਈ ਪਾਈਪਸ ਦਾ ਸੀਗਾ, ਹੁਣ ਤਾਂ ਸਾਰੀ ਪੀ ਵੀ ਸੀ, ਯੂ ਪੀ ਵੀ ਸੀ, ਪਲਾਸਟਿਕ ਦੀ ਪਾਈਪ ਆ, ਮਤਲਬ ਕਿ ਕੰਮ ਕਰਨਾ ਵੀ ਕੋਈ ਔਖਾ ਨਹੀਂ।
ਹੂੰ ਹੂੰ
ਇਸੇ ਤਰ੍ਹਾਂ ਹੁਣ ਇਲੈਕਟ੍ਰੀਸ਼ਨ ਆ, ਕਿੰਨਾ ਕੁ ਔਖਾ ਬਿਜਲੀ ਦੀ ਸਪਲਾਈ ਦਾ। ਹੁਣ ਮੈਂ ਮਕੈਨੀਕਲ ਇੰਜੀਨੀਅਰਿੰਗ ਕੀਤੀ ਆ, ਮੈਂ ਇਲੈਕਟ੍ਰੀਸ਼ਨ ਵੀ ਘਰੇ ਆ, ਮੈਂ ਕਦੇ ਬਾਹਰੋਂ ਫੋਰਮੈਨ ਨਹੀਂ ਬੁਲਾਇਆ।
ਹੂੰ ਹਾਂ,
ਟੂਟੀ ਦਾ, ਪਲੰਬਰ ਦਾ, ਜੇ ਕੋਈ ਘਰੇ ਨਿੱਕਾ ਮੋਟਾ ਨੁਕਸ ਆਪ ਕਰ ਲਈਦਾ ਵੀ।
ਕੀ ਬਾਤ ਆ। ਹੂੰ ਪ੍ਰੈਕਟੀਕਲੀ ਜਾਣਦੇ ਆ।
ਇਸੇ ਤਰ੍ਹਾਂ ਸਕਿੱਲ, ਹਾਂਜੀ, ਇਹ ਚੀਜ਼ ਜ਼ਰੂਰੀ ਆ।
ਹੂੰ ਬਹੁਤ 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 ਵਧੀਆ ਗੱਲ ਆਖੀ। ਲੈ ਵੀ ਸੱਜਣੋ, ਗੱਲ ਲਿਆਵਾਂ ਮੈਂ ਮੁੱਕਦੀ ਗੱਲ ਕਹਿ ਦਿਆਂ ਕਿ ਯਾਰ ਜੇ ਤੁਸੀਂ Y Y R S academy ਦੇ ਵਿੱਚ ਤੁਸੀਂ ਆਉਂਦੇ ਆ ਨਾ, ਇੱਥੇ ਆਉਂਦੇ ਆ ਤੁਸੀਂ ਸਿੱਖਣ ਸਿੱਖਣ ਵਾਸਤੇ ਆਉਂਦੇ ਆ, ਤਾਂ ਪਹਿਲੀ ਗੱਲ ਤੁਹਾਨੂੰ ਸੌਖਾ ਕਰਦੇ ਆ ਕਿ ਜੇ ਤਾਂ ਤੁਸੀਂ ਕੋਟਕਪੂਰੇ ਵਾਲੇ ਪਾਸੇ ਆਉਂਦੇ ਤਾਂ
ਹਾਂਜੀ, ਆਪਣਾ ਕੋਟਕਪੂਰੇ ਬਾਈਪਾਸ ਤੇ ਆਫਿਸ ਹੈ ਜੀ।
ਹਾਂ, ਕੋਟਕਪੂਰੇ ਬਾਈਪਾਸ ਤੇ ਹੀ ਆਫਿਸ ਆ ਜਿਹਦੀ ਤੁਹਾਨੂੰ,
ਹਾਂਜੀ, ਬੰਬੇ ਕਾਰ ਬਾਜ਼ਾਰ ਦੇ ਉੱਪਰ ਫਸਟ ਫਲੋਰ ਦੇ ਉੱਤੇ ਆ।
ਹਾਂਜੀ, ਤੇ ਤੁਸੀਂ ਉੱਥੇ ਹੀ ਉੱਥੇ ਜਾ ਵੜੋ, ਉੱਥੇ ਹੀ ਦਾਖਲਾ ਲੈ ਸਕਦੇ ਆ।
ਹਾਂਜੀ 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 ਹਾਂਜੀ
ਜੇ ਤੁਸੀਂ ਇੱਥੇ ਆਉਣਾ, ਇੱਥੇ ਤੁਹਾਨੂੰ ਪ੍ਰੈਕਟੀਕਲੀ ਥਿਊਰੀ ਕਰੇ ਜੀ।
ਇੱਥੇ ਆਪਣੀ ਟ੍ਰੇਨਿੰਗ ਇੱਥੇ ਹੀ ਕਰਵਾਉਂਦੇ ਆ ਜੀ। ਉੱਥੇ ਐਡਮਿਸ਼ਨ ਸੈੱਲ ਖੋਲ੍ਹਿਆ ਹੋਇਆ ਬੱਚਿਆਂ ਦਾ ਵੀ ਆਉਣ ਜਾਣ 'ਚ ਬਾਹਲੇ ਗੇੜੇ ਨਾ ਲੱਗਣ।
ਹਾਂ ਜੀ
ਬਾਕੀ ਜਿੰਨੀ ਟ੍ਰੇਨਿੰਗ ਆ ਉਹ ਸਾਰੀ ਇੱਥੇ ਪ੍ਰੋਪਰ। ਆਪਣਾ ਪੱਚੀ ਏਕੜ ਦੇ ਵਿੱਚ ਇਹ ਕੈਂਪਸ ਬਣਿਆ ਜੀ।
ਜੀ
ਸਭ ਤੋਂ ਵੱਡੀ ਪੰਜਾਬ ਦੇ ਵਿੱਚੋਂ ਹੀ ਆ, ਮੋਗੇ ਚੋਂ ਨਹੀਂ, ਪੰਜਾਬ 'ਚ ਹੀ ਸਭ ਤੋਂ ਵੱਡੀ ਇਹ ਸੰਸਥਾ ਹੈ।
ਹਾਂ, ਪੰਜਾਬ 'ਚ ਸਭ ਤੋਂ ਵੱਡਾ ਹੀ ਜਗ੍ਹਾ ਇਹ ਤੇ ਜਿੱਥੇ ਹਾਂ।
ਹਾਂਜੀ, ਪੱਚੀ ਏਕੜ ਦੇ ਵਿੱਚ ਇਹ ਫੈਲਿਆ ਹੋਇਆ ਸਾਰਾ।
ਤੇ ਲੈ ਵੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਸਿਰਫ ਪੰਦਰਾਂ ਹਜ਼ਾਰ ਰੁਪਈਆ, ਪੰਦਰਾਂ ਹਜ਼ਾਰ ਰੁਪਈਏ ਨਾਲ ਤੁਸੀਂ ਸਾਲ ਦੇ, ਮਤਲਬ ਇਹ ਅਲੱਗ-ਅਲੱਗ ਕੋਰਸਾਂ ਦਾ ਅਲੱਗ-ਅਲੱਗ ਆ ਕਿ ਪੰਦਰਾਂ ਹਜ਼ਾਰ ਚ ਸਾਰੇ ਕੋਰਸ ਹੀ ਪੰਦਰਾਂ ਪੰਦਰਾਂ ਚ ਹੀ ਆ?
ਹਾਂਜੀ, ਇਹ ਜਿਹੜੇ ਵਨ ਈਅਰ ਕੋਰਸ ਆ ਨਾ ਜੀ, ਜਿਹੜੇ ਫਸਟ ਈਅਰ ਆ, ਇਹਨਾਂ ਦੀ ਸਾਰਿਆਂ ਦੀ ਡਿਸਕਾਊਂਟ ਦਿੱਤਾ ਹੋਇਆ। ਜਿਹੜੇ ਸੈਕੰਡ ਈਅਰ ਆ, ਇਹਦੇ ਚ ਇਕੱਲਾ ਆਰ ਈ ਸੀ ਦੀ ਕਰਿਆ ਸੀ, ਇਲੈਕਟ੍ਰੀਸ਼ੀਅਨ ਦੇ ਨਹੀਂਗਾ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਇਲੈਕਟ੍ਰੀਸ਼ੀਅਨ ਦੇ ਉਹੀ ਵੀਹ ਹਜ਼ਾਰ ਰੁਪਈਆ ਪਰ ਈਅਰ।
ਮਤਲਬ ਜਿਹੜੇ ਇੱਕ ਇੱਕ ਸਾਲ ਦੇ ਕੋਰਸ ਆ ਯਾਰ, ਉਹ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ, ਪੰਦਰਾਂ ਹਜ਼ਾਰ ਦੇ ਵਿੱਚ।
ਹਾਂਜੀ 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 ਹਾਂਜੀ
ਤੇ ਜਦੋਂ ਤੁਸੀਂ ਆਈਲੈਟਸ ਕਰਨ ਆਉਣਾ, ਆਈਲੈਟਸ ਦੀ ਕਲਾਸ ਤੁਸੀਂ ਦੋ ਘੰਟੇ ਲਾਉਣੀ ਆ ਤੇ ਚਾਰ ਘੰਟੇ ਇੱਥੇ ਲਾ ਜਾਓ।
ਹਾਂਜੀ, ਚਾਰ ਘੰਟੇ ਇੱਥੇ ਲਾ ਜਾਓ। ਹਾਂਜੀ,
ਆਈਲੈਟਸ ਨੇ ਤਾਂ ਸਿਰਫ ਤੁਹਾਨੂੰ ਵੀਜ਼ਾ ਲਵਾਉਣ ਤੱਕ ਕੰਮ ਆਉਣਾ, ਉਸ ਤੋਂ ਬਾਅਦ ਤੁਹਾਡੇ ਪੰਜ ਪੈਸੇ ਦੇ ਕੰਮ ਦਾ ਨਹੀਂ।
ਨਹੀਂ ਜੀ,
ਵੀਜ਼ਾ ਲੱਗਣ ਤੋਂ ਬਾਅਦ ਆਹ ਪੰਦਰਾਂ ਹਜ਼ਾਰ ਵਾਲੇ ਨੇ ਤੁਹਾਨੂੰ ਨਿੱਤ ਦਾ ਪੰਦਰਾਂ ਬਣਾ ਕੇ ਦੇਣਾ।
ਹਾਂਜੀ, ਨਿੱਤ ਦਾ ਪੰਦਰਾਂ ਛੱਡੋ ਜੀ, ਪਤਾ ਨਹੀਂ ਕਿੰਨੇ ਕਮਾ ਲੈਣਗੇ ਜੇ ਬੱਚੇ ਕੋਲੇ ਕਲਾ ਆ ਗਈ, ਸਕਿੱਲ ਸਿੱਖ ਗਿਆ ਨਾ ਬੱਚਾ।
ਹਾਂ
ਇੱਥੇ ਵੀ ਮੈਂ ਕਹਿੰਦਾ ਰੁਜ਼ਗਾਰ ਬਹੁਤ ਆ, ਅਸੀਂ ਪ੍ਰਮੋਟ ਨਹੀਂ ਕਰਦੇ ਬਾਹਰ ਜਾਣ ਨੂੰ।
ਅਸੀਂ ਕੋਈ ਕੋਸ਼ਿਸ਼ ਕਰਦੇ ਹਾਂ ਬੱਚਿਆਂ ਨੂੰ ਅਵੇਅਰਨੈਸ ਕਰੀਏ ਵੀ ਜ਼ਿਆਦਾਤਰ ਇੱਥੇ ਕੰਮ ਬਹੁਤ ਆ।
ਵਾਕਈ ਵਾਕਈ।
ਇੱਥੇ ਹੁਣ ਆਪਾਂ ਛੱਡ ਕੇ ਪੰਜਾਬ ਨੂੰ ਵੀ ਜਾਂਦੇ ਆ, ਚਲੋ ਫੇਰ ਵੀ ਜੇ ਜਾਂਦੇ ਆ, ਉੱਥੇ ਲੇਬਰ ਨਾ ਕਰਨਾ, ਉੱਥੇ ਆਪਦਾ ਸਕਿੱਲ ਜਿਹੜਾ ਕੋਈ ਸਾਥੋਂ ਸਿੱਖੇ ਆ, ਇਹੀ ਉੱਥੇ ਆਪਦਾ ਇੱਕ ਵਾਈਟ ਕਾਲਰ ਜੌਬ ਹੈਗੀ ਉਹਦੀ ਆਪਦੀ।
ਹੂੰ ਹੂੰ ਬਿਲਕੁਲ ਬਿਲਕੁਲ। ਤੇ ਲੈ ਵੀ ਸੱਜਣਾ,
ਹਾਂਜੀ, ਕਿੱਥੇ ਜੌਬ ਦੇਣ ਦੇ ਲਾਇਕ ਆ, ਕਿੱਥੇ ਜੌਬ ਆਪ ਲੈ ਰਹੇ ਆ।
ਹਾਂ ਮੈਂ ਬੇਨਤੀ ਕਰਦਾ ਸਾਰੇ ਸੱਜਣਾਂ ਨੂੰ, ਜਿੰਨੇ ਵੀ ਵੀਡੀਓ ਨੂੰ ਦੇਖ ਰਹੇ ਆ, ਇੱਕ ਤਾਂ ਸ਼ੇਅਰ ਕਰਿਓ, ਸਾਡੇ ਨੌਜਵਾਨਾਂ ਨੂੰ ਥੋੜ੍ਹਾ ਜਿਹਾ ਦੱਸਿਓ ਵੀ ਪੁੱਤ ਆਪਾਂ ਜੇ ਤਕੜੇ ਸਰੀਰ ਪਰਮਾਤਮਾ ਨੇ ਬਖਸ਼ਿਆ ਤਾਂ ਇਹਦਾ ਮਤਲਬ ਇਹ ਥੋੜ੍ਹਾ ਵੀ ਗਧੇ ਵਾਂਗੂ ਬਾਹੁਣਾ ਹੀ ਆ।
ਹਾਂਜੀ ਹਾਂਜੀ, ਵਾਹੁਣੇ ਆ, ਸਹੀ ਗੱਲ ਹੈ ਜੀ।
ਯਾਰ ਕੁਰਸੀ ਤੇ ਵੀ ਤਕੜਾ ਜੁੱਸੇ ਵਾਲਾ ਬੰਦਾ ਬੈਠਾ ਬਹੁਤ ਸੋਹਣਾ ਲੱਗੂਗਾ।
ਜੇ ਤੁਹਾਡੇ ਕੋਲ ਸਾਰੇ ਇਹਨਾਂ ਕੋਲ ਸਕਿੱਲ ਆ ਨਾ ਜੀ, ਇਹ ਆਪ ਪਲੰਬਰ ਆ, ਆਪ ਇਲੈਕਟ੍ਰੀਸ਼ਨ ਆ, ਸਕਦੇ ਇਹ ਪੰਜ ਬੰਦੇ ਨੂੰ ਆਪ ਜੌਬ ਪ੍ਰੋਵਾਈਡ ਕਰ ਸਕਦੇ ਆ, ਚਾਰ ਬੰਦਿਆਂ ਨੂੰ ਨਾਲ ਰੱਖਣ ਹੈਲਪਰ ਤੌਰ ਤੇ।
ਹਾਂ ਹਾਂ ਯਾਰ ਮੈਂ ਤੁਹਾਨੂੰ ਇੱਕ ਮੋਟੀ ਜਿਹੀ ਉਦਾਹਰਨ ਦਿੰਦਾ।
ਹਾਂਜੀ, ਕਿੱਥੇ ਆਪ ਹੈਲਪਰ ਬਣੇ ਹੋਏ ਆ।
ਮੈਂ ਸਾਡੇ ਗੁਆਂਢੀ ਆ ਬਾਈ ਜੀਵਨ ਹੋਣੀ, ਉਹ ਪਹਿਲਾਂ ਦੁਬਈ ਦੇ ਵਿੱਚ ਸੀਗਾ ਬਾਈ ਏਸੀ ਦਾ, ਉਹਨਾਂ ਦੀ I T I ਕੀਤੀ ਸੀ, ਉਹ ਏਸੀ ਠੀਕ ਕਰਦੇ, ਉਹਨਾਂ ਦੀ ਏਸੀ ਦੁਬਈ ਦੇ ਵਿੱਚ ਕੰਪਨੀ ਸੀ ਉਹਨਾਂ ਦੀ ਏਸੀ ਰਿਪੇਅਰ ਦੀ।
ਹਾਂਜੀ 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 ਹਾਂਜੀ
ਬਾਈ ਦਾ ਆਸਟ੍ਰੇਲੀਆ ਦੀ ਪੀ ਆਰ ਲੱਗ ਗਈ ਸਕਿਲਡ ਬੇਸ ਤੇ, ਉਹ ਚਲੇ ਗਏ ਆਸਟ੍ਰੇਲੀਆ, ਤੇ ਦੁਬਈ ਦੇ ਵਿੱਚ ਬਾਈ ਹੋਣੀ ਕੰਮ ਕਰਨ ਆਉਂਦੇ ਰਹੇ ਆਸਟ੍ਰੇਲੀਆ ਤੋਂ
ਜੀ ਜੀ। ਆਸਟ੍ਰੇਲੀਆ ਦਾ।
ਕਾਫੀ ਟਾਈਮ। ਬਾਈ ਆਸਟ੍ਰੇਲੀਆ ਤੋਂ ਦੁਬਈ ਕੰਮ ਕਰਨ ਆਉਂਦਾ ਰਿਹਾ।
ਹਾਂਜੀ, ਦੁਬਈ ਕੰਮ ਦੇਖੋ, ਉਹਦੀ ਉਹਦੀ ਜਿਹੜੀ ਫੀਲਡ ਆ ਉਹਨੇ ਛੱਡੀ ਨਹੀਂ, ਤੇ ਜੇ ਉਹਨੂੰ ਇਨਕਮ ਸੀਗੀ ਤਾਂ ਅਦਰ ਕੰਟਰੀ ਦੇ ਵਿੱਚ ਕੰਮ ਕਰਨ ਗਿਆ।
ਹਾਂ ਹਾਂ ਤੇ ਤੁਸੀਂ ਦੇਖ ਲਓ ਵੀ ਜੇ ਬੰਦੇ ਨੂੰ ਕਮਾਈ ਆਸਟ੍ਰੇਲੀਆ ਤੋਂ ਦੁਬਈ ਦੇ ਵਿੱਚ ਜ਼ਿਆਦਾ ਮਿਲਦੀ ਹੋਊਗੀ ਤੇ ਤਾਂ ਹੀ ਉਹ ਬੰਦਾ ਉੱਥੇ ਆਉਂਦਾ।
ਤੇ ਹਾਂਜੀ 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 ਹਾਂਜੀ, ਤਾਂ ਹੀ ਟਿਕਟਾਂ ਸਾਰਾ ਕੁਝ ਖਰਚੇ ਕਰਕੇ ਫਿਰ ਵੀ ਮਤਲਬ ਕਿ ਆਪਦੀ ਫੀਲਡ ਨਹੀਂ ਛੱਡੀ ਉਹਨੇ, ਅਦਰ ਕੰਟਰੀ 'ਚ ਵੀ ਕੰਮ ਕਰ ਰਿਹਾ।
ਹਾਂ ਹਾਂ ਤੇ ਉਹ ਹਾਂ ਤੇ ਹੁਣ ਹੁਣ ਅੱਜ ਕੱਲ੍ਹ ਉਹਨਾਂ ਦਾ ਆਸਟ੍ਰੇਲੀਆ ਦੇ ਵਿੱਚ ਕਾਰੋਬਾਰ ਇਹੀ ਸੈੱਟ ਹੈ ਤੇ ਕੰਪਨੀ ਦੇ ਮਾਲਕ ਹੈ।
ਹਾਂਜੀ ਹਾਂਜੀ, ਸੈੱਟ ਆ। ਹਾਂਜੀ,
ਉਹੀ ਗੱਲ ਆ ਵੀ ਉਹ ਆਨੰਦ ਨਾਲ ਕੰਮ ਕਰਦੇ ਆ।
ਆਨੰਦ ਨਾਲ ਕੰਮ ਕਰਦੇ ਆ।
ਤੇ
ਇਹੀ ਬੱਚਿਆਂ ਨੂੰ ਜੀ, ਇਹੀ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੁੰਦੇ ਹਾਂ ਮਸਲ ਵੀ ਵੱਧ ਤੋਂ ਵੱਧ ਅਵੇਅਰਨੈਸ ਇਹਨਾਂ ਨੂੰ ਕਰੀਏ, ਜ਼ਿਆਦਾ I T ਦੇ ਵਿੱਚ ਦਾਖਲੇ ਲੈਣ, ਕਿਉਂਕਿ ਹੁਣ ਜ਼ਿਆਦਾਤਰ ਹੁਣ ਝੋਨੇ ਦਾ ਸੀਜ਼ਨ ਆ, ਰੁਝਾਨ ਝੋਨੇ ਦੇ ਵਿੱਚ ਲੱਗੇ ਹੋਏ ਆ, ਪੇਰੈਂਟਸ ਵੀ ਨਹੀਂ ਧਿਆਨ ਦਿੰਦੇ।
ਜੀ ਜੀ ਜੀ
ਬਾਕੀ ਇੱਕ ਜਿਹੜਾ ਮੀਡੀਆ ਨਾ ਆਪਣਾ, ਇੱਕ ਨਿਊਜ਼ ਪੇਪਰ ਸੀਗੇ ਜਾਂ ਆਪਣੇ ਕੋਲੇ ਇਸ਼ਤਿਹਾਰ ਲਾਉਂਦੇ ਸੀਗੇ, ਪੈਂਫਲੇਟ ਵਗੈਰਾ ਜਾਂ ਸਕਰੋਲ ਦੇ ਦਿੰਦੇ ਸੀ ਅਸੀਂ ਕੇਬਲ ਰਾਹੀਂ, ਪਰ ਉਹ ਚੀਜ਼ਾਂ ਸਭ ਕੁਝ ਸਟੂਡੈਂਟ ਛੱਡ ਗਏ ਆ।
ਜੀ ਜੀ ਜੀ
ਆਮ ਹੁਣ ਮੋਬਾਇਲ 'ਤੇ ਹੀ ਆ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਦੋਂ ਦਾਖਲੇ ਹੁੰਦੇ ਆ ਕਦੋਂ ਅੱਗੇ।
ਜੀ
ਤਕਰੀਬਨ ਸਾਡੇ ਕੋਲ ਦਸੰਬਰ 'ਚ ਆਉਂਦੇ ਆ ਬੱਚੇ।
ਜੀ
ਹੁਣ ਜੇ ਅਸੀਂ ਫ੍ਰੀ ਆ, ਜੇ ਐਡਮਿਸ਼ਨ ਹੋ ਜਾਊਗੀ, ਉਦੋਂ ਨੂੰ ਬੈਚ ਲੰਘ ਚੁੱਕਿਆ ਹੁੰਦਾ, ਕਿਉਂਕਿ ਆਨਲਾਈਨ ਸਾਰਾ ਕੁਝ ਹੈ ਜੀ।
ਜੀ
ਪੋਰਟਲਾਂ ਦੇ ਮੁਤਾਬਕ ਹੀ ਚੱਲਣਾ, ਸਰਕਾਰ ਦੇ ਮੁਤਾਬਕ ਡੀ ਜੀ ਡੀ ਦੇ ਦਾਖਲੇ ਆ।
ਜੀ।
ਆਪਣੀ ਜਿਹੜੀ ਲਾਸਟ ਹੁੰਦੀ ਹੈ ਤੀਹ ਸਤੰਬਰ ਲਾਸਟ ਡੇਟ ਹੁੰਦੀ ਹੈ ਜੀ।
ਤੀਹ ਸਤੰਬਰ, ਤੀਹ ਸਤੰਬਰ ਮਤਲਬ ਆਪਾਂ ਕਹਿ ਸਕਦੇ ਕਿ ਹੁਣ ਜੁਲਾਈ, ਅਗਸਤ, ਸਤੰਬਰ, ਮਤਲਬ ਹਜੇ ਦੋ ਮਹੀਨੇ ਹੈਗੇ ਆ, ਦੋ ਮਹੀਨੇ ਹੈਗੇ, ਤਾਂ ਦੋ ਮਹੀਨਿਆਂ 'ਚ ਵੱਧ ਤੋਂ ਵੱਧ ਸਟੂਡੈਂਟ ਇੱਥੇ ਆ ਸਕਦੇ ਆ, ਹਨਾ?
ਹਾਂਜੀ ਹਾਂਜੀ ਹਾਂਜੀ, ਦੋ ਮਹੀਨੇ ਹੈਗੇ ਆ। ਹਾਂਜੀ ਹਾਂਜੀ, ਆ ਸਕਦੇ। ਹਾਂਜੀ ਹਾਂਜੀ,
ਤੇ ਨਾਲੇ ਜਦੋਂ ਨੂੰ ਤੁਸੀਂ ਪੁੱਛਣਾ ਉਦੋਂ ਤਾਂ ਤੁਹਾਡਾ ਸਾਲ ਨਿਬੜਿਆ ਹੋਣਾ, ਉਦੋਂ ਤੁਹਾਡਾ ਸਾਲ ਨੇੜ ਵੱਜਿਆ ਹੋਣਾ ਜਦੋਂ ਨੂੰ ਤੁਸੀਂ ਪੁੱਛੋਗੇ।
ਸਾਲ ਨਿਬੜਿਆ ਹੋਣਾ। ਹਾਂਜੀ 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 ਹਾਂਜੀ, ਪੁੱਛਾਂਗੇ। ਹਾਂਜੀ
ਤੇ ਲੈ ਵੀ ਸੱਜਣੋ, ਦੱਬੀ ਤੁਰਿਆ ਉਹ ਕੰਮ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ,
ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਬੱਚਿਆਂ ਤੱਕ, ਹਰੇਕ ਸਟੂਡੈਂਟ ਤੱਕ ਪਹੁੰਚ ਜੇ, ਕਿਉਂਕਿ ਇੱਕ ਸਮਾਂ ਨਾ ਲੰਘ ਜੇ।
ਹਾਂ ਹੂੰ
ਹੁਣ ਇਹਦੇ ਵਿੱਚ ਜੇ ਉਹ ਖੇਤ ਵੀ ਕੰਮ ਕਰਦੇ ਆ ਨਾਲ ਕਰਨ, ਵਿੱਚ ਦੀ ਇੱਕ ਦਿਨ ਆ ਕੇ ਐਡਮਿਸ਼ਨ ਕਰ ਜਾਣਾ।
ਹਾਂ, ਐਡਮਿਸ਼ਨ ਕਰ ਜਾਂ ਤੇ ਤੁਹਾਨੂੰ ਵਧੀਆ ਸਟਾਫ ਮਿਲੂਗਾ, ਵਧੀਆ ਬੰਦੇ ਮਿਲਣਗੇ, ਬੜੇ ਪਿਆਰੇ ਸੱਜਣ।
ਹਾਂਜੀ ਹਾਂਜੀ।
ਤੇ ਆਪਾਂ ਆਪਣੇ ਪੰਜਾਬ ਦੀਆਂ ਜਿਹੜੀ ਜਿਹੜਾ ਸੱਚੋ ਸੱਚੀ ਆਪਾਂ ਲੀਡ ਕਰੀਏ, ਕਿਤੇ ਸਾਡੀ ਕੰਪਨੀ ਹੋਵੇ ਤੇ ਸਾਡੇ ਮੁਖੀ ਹੋਣ ਤਾਂ ਆਨੰਦ ਵੱਖਰਾ, ਤੇ ਅਸੀਂ ਲੇਬਰ ਹੀ ਨਾ ਕਰੀਏ ਯਾਰ, ਅਸੀਂ ਮੁਖੀ ਬਣੀਏ।
ਆਨੰਦ, ਹਾਂਜੀ। ਹਾਂਜੀ।
ਸਕਿੱਲ ਸਿੱਖੋ ਸੱਜਣੋ, ਇਹ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਉਂਦੇ ਵਸਦੇ ਰਹੋ।